ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਬਾਬਾ ਹਾਥੀ ਰਾਮ ਜੀ ਦੀ ਸਾਰੀ ਸਾਧ ਸੰਗਤ ਜੀ, ਦੇਸ਼ ਵਿਦੇਸ਼ ਬੈਠੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ, ਸਾਰਿਆਂ ਨੂੰ ਮੇਰੇ ਵੱਲੋਂ, ਡਾਕਟਰ ਕੁਲਵੰਤ ਰਾਮਾ, ਪ੍ਰੈਜ਼ੀਡੈਂਟ ਦਰਬਾਰ ਬਾਬਾ ਹਾਥੀ ਰਾਮ Gunachaur ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਧ ਸੰਗਤ ਜੀ, ਅੱਜ ਇਹ ਮੇਰਾ ਵੀਡੀਓ ਪਾਉਣ ਦਾ ਮੈਸੇਜ ਸੀ ਵੀ ਆਪ ਜੀ ਸਾਰਿਆਂ ਦਾ ਜਿਹੜਾ ਕੱਲ੍ਹ ਕੈਂਪ ਲੱਗਾ ਗੁਰੂ ਘਰ ਦੇ ਵਿੱਚ, ਕੁਝ ਵੀਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆ, ਸਾਰਿਆਂ ਦਾ ਧੰਨਵਾਦ ਕਰਨਾ, ਕਿਉਂਕਿ ਕੱਲ੍ਹ ਦਾ ਜਿਹੜਾ ਕੈਂਪ ਸੀ ਬਹੁਤ ਵਧੀਆ ਤਰੀਕੇ ਦੇ ਨਾਲ ਕੈਂਪ ਸਮਾਪਤ ਹੋਇਆ। ਬਹੁਤ ਸੰਗਤਾਂ ਦਾ ਹੁੰਗਾਰਾ ਮਿਲਿਆ, ਬਹੁਤ ਆਸੇ-ਪਾਸੇ ਇਲਾਕੇ ਤੋਂ ਜਿਹੜੇ ਮਰੀਜ਼, ਦੁਖੀ, ਗਰੀਬ ਗੁਰਬੇ ਮਰੀਜ਼ ਸੀ, ਸਾਰੇ ਪਹੁੰਚੇ ਆ ਤੇ ਸਾਰਿਆਂ ਨੇ ਉਸ ਕੈਂਪ ਦਾ ਲਾਹਾ ਉਠਾਇਆ ਹੈਗਾ। ਸਭ ਤੋਂ ਵੱਡਾ ਇਹਦੇ ਵਿੱਚ ਸਹਿਯੋਗ ਰਿਹਾ ਜਿਹੜੀ ਸਾਡੇ ਡਾਕਟਰਾਂ ਦੀ ਟੀਮ ਸੀਗੀ, ਸਾਰੀ ਸਰਕਾਰੀ ਡਾਕਟਰ ਸੀ, ਪ੍ਰਾਈਵੇਟ ਡਾਕਟਰ ਸੀ, ਮੁਕੰਦਪੁਰ ਤੋਂ ਸੀਗੇ, ਔਰ ਸਾਡੀ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਡੀ ਸੀ, ਜਿਹੜੇ ਸਾਰੇ ਵੀਰਾਂ ਨੇ ਸ਼ਨੀਵਾਰ ਤੋਂ ਲੈ ਕੇ ਐਤਵਾਰ ਤੱਕ ਪੂਰਾ ਤਨ ਮਨ ਦੇ ਨਾਲ ਸੇਵਾ ਕੀਤੀ ਆ। ਸੋ ਕੈਂਪ ਤੋਂ ਖੁਸ਼ ਹੋ ਕੇ, ਗੁਰੂ ਘਰ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਕੱਲ੍ਹ ਸਾਡੇ ਕੈਨੇਡਾ ਤੋਂ, ਕੈਲਗਰੀ ਤੋਂ ਸਾਡੇ ਵੀਰ ਕੁਲਵੀਰ ਜੀ ਹੁਣੇ ਨੇ 21,000 ਰੁਪਈਆ ਕੱਲ੍ਹ ਗੁਰੂ ਘਰ ਭੇਂਟ ਕੀਤਾ ਜੀ। ਸਾਰਾ ਪਰਿਵਾਰ ਆਇਆ ਸੀ। ਸਾਡੇ ਮੁਜ਼ੱਫਰਪੁਰ ਤੋਂ ਜਗਤਾਰ ਸਿੰਘ ਜੀ ਹੁਣੀ, ਮੁਜ਼ੱਫਰਪੁਰ ਤੋਂ ਸਾਡੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਗੁਰੂ ਘਰ ਦੇ, ਉਹਨਾਂ ਨੇ ਵੀ ਭੇਂਟ ਕੀਤਾ। ਹੋਰ ਵੀ ਬਹੁਤ ਸਾਰੀ ਸੰਗਤਾਂ ਨੇ ਆਪਣਾ ਸਹਿਯੋਗ ਦਿੱਤਾ। ਸੋ ਸਾਰੀ ਸੰਗਤ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਰਿਆਂ ਨੇ ਇੰਨਾ ਗੁਰੂ ਘਰ ਦੇ ਪ੍ਰਤੀ ਸਾਰਾ ਆਪਣਾ ਉਤਸ਼ਾਹ ਦਿਖਾਉਣਾ ਸ਼ੁਰੂ ਕੀਤਾ। ਕਿਉਂਕਿ ਸੰਗਤ ਜੀ, ਮੇਰਾ ਇਹੀ ਕਹਿਣਾ ਆ ਵੀ ਜਿਹੜੇ ਅਸੀਂ ਤੁਹਾਡੇ ਨਾਲ ਪ੍ਰੋਮਿਸ ਕੀਤੇ ਸੀਗੇ, ਜਿਹੜਾ ਵੀ ਅਸੀਂ ਹੌਲੀ ਹੌਲੀ ਸਟੈਪ ਬਾਈ ਸਟੈਪ ਇਸ ਗੁਰੂ ਘਰ ਦੇ ਵਿੱਚ ਸਾਰੇ ਕੰਮ ਕਰਾਂਗੇ, ਅਸੀਂ ਕਰ ਰਹੇ ਹਾਂ। ਜਿਵੇਂ ਸਟਾਰਟਿੰਗ ਦੇ ਵਿੱਚ ਅਸੀਂ ਦੀਵਾਲੀ ਮੇਲਾ ਕਰਾਇਆ ਸੀਗਾ, ਉਸ ਤੋਂ ਬਾਅਦ ਮੇਨ ਮੇਲਾ ਹੋਇਆ, ਅਸੀਂ ਤਿੰਨ ਮੇਲੇ ਕਰਾ ਦਿੱਤੇ ਹੈਗੇ ਆ, ਬੱਚਿਆਂ ਦੀਆਂ ਖੇਡਾਂ ਵੀ ਕਰਵਾ ਦਿੱਤੀਆਂ ਹੈਗੀਆਂ ਸੰਗਤ ਜੀ। ਉਸ ਤੋਂ ਬਾਅਦ ਜਿਹੜਾ ਮੈਡੀਕਲ ਕੈਂਪ ਵੀ ਅਸੀਂ ਲਗਵਾ ਦਿੱਤਾ ਹੈਗਾ। ਹੋਰ ਵੀ ਸਾਡੇ ਗਾਂਹ ਬਹੁਤ ਸਾਰੇ ਟੀਚੇ ਹੈਗੇ ਆ। ਗੁਰੂ ਘਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਹੋ ਗਿਆ, ਬਹੁਤ ਸੋਹਣਾ ਸੁਖਮਈ ਸ਼ਾਂਤਮਈ ਢੰਗ ਦਾ ਸਕੂਨ ਭਰਿਆ, ਸੰਗਤ 'ਚ ਬਹੁਤ ਜ਼ਿਆਦਾ ਵਾਧਾ ਹੋ ਗਿਆ ਹੈਗਾ ਆ। ਇਹ ਸਾਰਾ ਕੁਝ ਹੋਇਆ ਆਪ ਜੀ ਸਾਰੀ ਸੰਗਤ ਦੇ ਆਸ਼ੀਰਵਾਦ ਦੇ ਨਾਲ, ਸਾਰੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ। ਸੋ ਇਸੇ ਤਰ੍ਹਾਂ ਤੁਸੀਂ ਸਾਰੇ ਭੈਣ ਭਰਾ ਆਪਣਾ ਆਸ਼ੀਰਵਾਦ ਰੱਖਿਓ। ਜਿਹੜਾ ਕੱਲ੍ਹ ਦਾ ਅਸੀਂ ਸਾਰਾ ਕੁਝ ਤੁਸੀਂ ਸਾਰਿਆਂ ਨੇ ਲਾਈਵ ਵੀ ਦੇਖਿਆ ਹੈ, ਡਾਕਟਰ ਸੁਖਵਿੰਦਰ ਸੁੱਖੀ ਜੀ ਵੀ ਪਹੁੰਚੇ ਹੈਗੇ, ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਹੈਗਾ ਵੀ ਸਾਡੇ ਗੁਰੂ ਘਰ ਦੇ ਵਿੱਚ ਬਹੁਤ ਸਾਰੇ ਹੋਰ ਵੀ ਕੰਮ ਹੋਣ ਵਾਲੇ ਆ, ਵੀ ਤੁਸੀਂ ਸਾਨੂੰ ਸਹਿਯੋਗ ਦਿਓ, ਵੱਧ ਤੋਂ ਵੱਧ ਸਾਡੇ ਗੁਰੂ ਘਰ ਨੂੰ ਤੁਸੀਂ ਫੰਡ ਦਿਓ। ਤੇ ਕਈ ਅਸੀਂ ਉਹਨਾਂ ਨੂੰ ਬੇਨਤੀਆਂ ਲਾਈਆਂ ਹੈਗੀਆਂ ਆ। ਸੋ ਸੰਗਤ ਜੀ, ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਕੱਲ੍ਹ ਦੇ ਕੈਂਪ ਲਈ ਔਰ ਸਾਰੇ ਜਿਹੜੇ ਵੀਰਾਂ ਨੇ ਮਾਇਆ ਦਾਨ ਕੀਤੀ, ਸਾਰੀ ਸੰਗਤ ਜਿਹੜੀ ਵੀ ਕੱਲ੍ਹ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਆ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।